ਬਾਈ ਕਹਿੰਦੇ ਸਤਾਰਾਂ ਲੀਟਰ ਦੁੱਧ ਇਹਦਾ ਤੀਜੇ ਸੂਏ ਚ ਚੋਇਆ ਗਾ। ਚੌਥਾ ਸੂਆ ਸੂਣ ਵਾਲੀ, ਹਫ਼ਤੇ ਦੀ ਕੱਚੀ, ਵੱਡੇ ਢਾਂਚੇ ਦੀ ਮੱਝ ਵਿਕਾਊ ਆ ਗਈ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ, ਘਰ ਦੀ ਮੱਝ ਹੈਗੀ, ਚੰਗੀ ਸੰਭੀ ਵਾਲੀ ਐ। ਤੇ ਸੀਮਨ ਜਿਹੜਾ ਲੱਗਿਆ ਇਹਦੇ ਉਹ ਐਚ ਐਲ ਡੀ ਵੀ ਹਰਿਆਣੇ ਦਾ ਐਮ ਚਾਰ ਸੌ ਛਿਆਹਠ ਬੁੱਲ, ਬਹੁਤ ਚੰਗਾ ਬੁੱਲ ਆ, ਉਹ ਇਹਦੇ ਸੀਮਨ ਲੱਗਿਆ ਵਾ। ਬਾਕੀ ਤੁਸੀਂ ਥਣਾਂ ਦਾ ਸਾਈਜ਼ ਦੇਖ ਸਕਦੇ ਹੋ, ਅਡਰ ਦੇਖ ਸਕਦੇ ਹੋ ਮੂਹਰ ਨੂੰ ਕਿੰਨਾ ਇਹਦਾ, ਬਾਕੀ ਬੈਕ ਸਾਈਡ ਨੂੰ ਵੀ ਕਿੰਨਾ ਗਾ। ਬਾਕੀ ਹਵਾਨਾ ਇਹਦਾ ਲਮਕਮਾ ਨਹੀਂ ਰਹਿੰਦਾ ਗਾ, ਟਾਈਟ ਹਵਾਨੇ ਦੇ ਵਿੱਚ ਰਹੂਗੀ। ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਜ਼ਿਆਦਾ ਗੀ ਤੇ ਤਿਆਰੀ ਬਹੁਤ ਚੰਗੀ ਕਰਦੀ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਆ, ਸਿੰਗ ਜ਼ਰੂਰ ਖੁੱਲ੍ਹੇ ਆ। ਰੇਟ ਇੱਕ ਲੱਖ ਪਚਾਨਵੇਂ ਹਜ਼ਾਰ, ਬਾਕੀ ਤਸੱਲੀ ਤੁਸੀਂ ਕਰਨੀ ਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਜਾਣਕਾਰੀ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤਾਂ।